Babushahi times ਤੇ ਤੁਹਾਡਾ ਸਵਾਗਤ, ਮੈਂ ਹਾਂ ਬਿਕਰਮਜੀਤ ਸਿੰਘ। ਸਾਡੀ ਟੀਮ ਪਹੁੰਚੀ ਹੋਈ ਹੈ ਪੇਵਾ ਦੇ ਵਿੱਚ। ਸੋ ਅੱਜ 90 ਸੀਟਾਂ ਹਰਿਆਣਾ ਦੇ ਵਿੱਚ ਜਿਹੜੇ 2 ਕਰੋੜ ਤੇ 3 ਲੱਖ ਵੋਟਰਾਂ ਨੇ ਮਤਦਾਨ ਕਰਨਾ ਹੈ। 20,000 ਦੇ ਕਰੀਬ ਬੂਥ ਬਣਾਏ ਗਏ ਨੇ ਤੇ 243 ਦੇ ਕਰੀਬ ਕੰਪਨੀਆਂ ਲਗਾਈ ਗਈਆਂ ਨੇ। ਸੋ ਜਿੱਥੇ ਕੈਂਡੀਡੇਟ ਆਪ ਮਤਦਾਨ ਕਰ ਰਹੇ ਨੇ, ਉਹਨਾਂ ਦੇ ਪਰਿਵਾਰ, ਉਹਨਾਂ ਦੀਆਂ ਫੈਮਲੀਆਂ ਵੀ। ਤੋਂ ਸਾਡੇ ਨਾਲ ਨੇ ਮੈਡਮ ਚੱਠਾ, ਗੱਲਬਾਤ ਕਰਾਂਗੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹੈ ਰਮਨਦੀਪ ਕੌਰ ਚੱਠਾ।
ਰਮਨਦੀਪ ਕੌਰ ਚੱਠਾ ਜੀ, ਕਿੱਦਾਂ ਵੇਖ ਰਹੇ ਹੋ ਇਸ ਚੋਣ ਨੂੰ? ਇਸ ਵਾਰ ਹਰਿਆਣਾ ਦੇ ਲੋਕਾਂ ਦੀ ਮਾਨਸਿਕਤਾ ਕੀ ਚੱਲ ਰਹੀ ਹੈ?
ਲੋਕੀ ਬਿਲਕੁਲ ਬਦਲਾਵ ਚਾਹੁੰਦੇ ਨੇ। ਸਾਨੂੰ ਬਹੁਤ ਅੱਛਾ ਰਿਸਪਾਂਸ ਮਿਲਿਆ ਔਰ ਸਾਡੀ ਪਾਰਟੀ ਜਿੱਤ ਰਹੀ ਹੈ। ਮਨਦੀਪ ਚੱਠਾ ਤੋਂ ਜਿੱਤਣਗੇ ਔਰ ਕਾਫੀ ਮਾਰਜਨ ਨਾਲ ਜਿੱਤਣਗੇ।
ਸੋ ਵਿਸ਼ੇਸ਼ਕ ਇਹ ਵੀ ਗੱਲ ਕਹਿ ਰਹੇ ਨੇ ਵੀ ਕਿਤੇ ਨਾ ਕਿਤੇ ਪਿਛਲੀ ਜਿਹੜੀ ਗਵਰਨਮੈਂਟ ਸੀ ਬੀਜੇਪੀ, ਉਹਦੇ ਕੋਲ ਗਲਤੀਆਂ ਹੋਈਆਂ ਨੇ, ਉਹਦਾ ਖਮਿਆਜ਼ਾ ਵੀ ਭੁਗਤ ਰਹੇ ਨੇ।
ਬਿਲਕੁਲ, ਸਾਨੂੰ ਆਪ ਦੱਸਣ ਦੀ ਲੋਕਾਂ ਨੂੰ ਲੋੜ ਹੀ ਨਹੀਂ ਪੈ ਰਹੀ। ਸਾਰੇ ਆਪ ਹੀ ਦੱਸ ਰਹੇ ਹੈ ਕਿ ਕਾਂਗਰਸ ਦੇ ਟਾਈਮ ਕੀ ਹੋਇਆ, ਚੱਠਾ ਸਾਹਿਬ ਦੇ ਟਾਈਮ ਕੀ ਹੋਇਆ ਤੇ ਪਿਛਲੇ ਬੀਜੇਪੀ ਦੀ ਸਰਕਾਰ ਨੇ ਕੀ ਕੀਤਾ, ਉਹ ਆਪ ਹੀ ਲੋਕੀ ਬੋਲ ਰਹੇ।
ਸੋ ਸਿਆਸਤ ਦੇ ਧੁਰੰਧਰ ਰਹੇ ਨੇ ਚੱਠਾ ਸਾਹਿਬ, ਕਿੰਨੀ ਵਾਰੀ ਮੰਤਰੀ ਵਜ਼ੀਰ ਰਹੇ ਨੇ ਤੇ ਬਹੁਤ ਵੱਡਾ ਅਹੁਦਾ ਸਪੀਕਰ ਦਾ ਵੀ ਉਹਨਾਂ ਨੇ ਨਿਭਾਇਆ ਹੈ। ਤਾਂ ਕਿੱਦਾਂ ਲੱਗਦਾ ਉਹਨਾਂ ਦੇ ਪਰਿਵਾਰ ਨਾਲ ਕਿੰਨਾ ਕੁ ਸਨੇਹ, ਕਿੰਨਾ ਪਿਆਰ ਹੈ ਇਸ ਇਲਾਕੇ ਵਿੱਚ?
ਬਹੁਤ ਜ਼ਿਆਦਾ। ਮੈਂ ਅੱਜ ਹੀ ਗੱਲ ਕਰ ਰਹੀ ਸੀ ਸਵੇਰੇ ਕਿ ਜਿੰਨਾ ਸਾਨੂੰ ਲੋਕਾਂ ਨੇ ਪਿਆਰ ਦਿੱਤਾ ਹੈ ਪਾਪਾ ਦੇ ਕੰਮਾਂ ਕਰਕੇ, ਪਾਪਾ ਦੇ ਜਿਵੇਂ ਦਾ ਉਹਨਾਂ ਦਾ ਕੈਰੀਅਰ ਰਿਹਾ ਹੈ, ਜਦੋਂ ਤੱਕ ਸਪੀਕਰ ਦੀ ਗੱਲ ਹੈ, I think ਪਾਪਾ ਮੈਕਸਿਮਮ ਟਾਈਮ ਸਪੀਕਰ ਰਹੇ ਹੈ ਹਰਿਆਣਾ ਦੇ।
ਆਵੇ ਖੜਾ।
ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਕਿ ਅਸੀਂ ਉਸ ਪਰਿਵਾਰ ਚੋਂ ਹਾਂ, ਉਹ ਸਾਡੇ ਫਾਦਰ ਨੇ, ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ।
ਸੋ ਲੋਕਾਂ ਨੂੰ ਬਹੁਤ ਵੱਡੀਆਂ ਆਸਾਂ ਨੇ ਮੰਤਰੀ, ਕਿਉਂਕਿ ਜੇ ਹੁੱਡਾ ਦੀ ਸਰਕਾਰ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਨੁਮਾਇੰਦਗੀ ਵੀ ਮਿਲਣੀ ਹੈ। ਕੀ ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਇਹੀ ਅਪੀਲ ਹੈ ਕਿ ਸਾਡੇ ਤੇ ਫੇਥ ਕਰੋ, ਭਰੋਸਾ ਕਰੋ, ਸਾਨੂੰ ਵੋਟ ਪਾਓ, ਮਨਦੀਪ ਚੱਠਾ ਨੂੰ ਜਿਤਾਓ। ਕਾਂਗਰਸ ਦੀ ਸਰਕਾਰ ਆਏਗੀ, ਅਸੀਂ ਮਿਨਿਸਟਰ ਬਣਾਂਗੇ। ਜਿਹੜੇ ਤੁਹਾਡੇ 10 ਸਾਲਾਂ ਤੋਂ ਕੋਈ ਕੰਮ ਨਹੀਂ ਹੋਏ, ਜਿੱਥੇ ਤਾਂ ਬਹੁਤ ਤੰਗ ਨੇ ਪੇਵੇ ਦੇ ਲੋਕੀ। ਅਸੀਂ ਬਹੁਤ ਪਿੰਡਾਂ 'ਚ ਗਏ ਹਾਂ, ਪੇਵਾ ਸ਼ਹਿਰ, ਝਾਂਸਾ, ਇਸਮਾਇਲਾਬਾਦ। ਮੇਰੀ ਸਭ ਦੇ ਅੱਗੇ ਇਹੀ ਅਪੀਲ ਹੈ, ਇੱਕ ਵਾਰੀ ਸਾਡੇ ਤੇ ਫੇਥ ਕਰੋ, vote for Congress, please vote for Mandeep Chattha.
ਸੋ ਵੱਡੀ ਪੱਧਰ ਤੇ 25-30 ਲੱਖ ਤੋਂ ਕਰੀਬ ਨੌਜਵਾਨ ਵੋਟਰ ਵੀ ਨੇ। ਹਾਂਜੀ ਸਰ, ਕੀ ਨਾਂ ਹੈ ਤੁਹਾਡਾ?
ਅਮਰ ਪ੍ਰਤਾਪ ਸਿੰਘ।
ਅਮਰ ਪ੍ਰਤਾਪ ਸਿੰਘ ਜੀ, ਵੋਟ ਦੂਜੀ ਵਾਰੀ ਪਾਈ ਹੈ?
ਹਾਂਜੀ, ਦੂਜੀ ਵਾਰੀ।
ਸੋ ਕਿੱਦਾਂ ਲੱਗ ਰਿਹਾ, ਨੌਜਵਾਨਾਂ ਬਾਰੇ ਕੀ ਸੋਚ ਰਹੇ ਹੋ ਤੁਸੀਂ, ਕਿੱਦਾਂ ਦਾ ਫਿਊਚਰ ਹੈ ਪੇਵਾ ਦੇ ਵਿੱਚ?
ਭਾਜੀ, ਪੇਵੇ 'ਚ ਜਿਵੇਂ ਤੁਸੀਂ ਵੇਖੋ ਆਪਣਾ ਪਿੱਛੇ 5 ਸਾਲ ਸੰਦੀਪ ਜੀ ਰਹੇ ਨੇ, ਬੀਜੇਪੀ ਦਾ ਰੂਲ ਰਿਹਾ ਇੱਥੇ, ਨਾ ਤੇ ਡਿਵੈਲਪਮੈਂਟ ਕੋਈ ਹੋਈ ਹੈ, ਨਾ ਕੋਈ ਇੱਥੇ ਜਿਹੜੇ ਯੰਗਸਟਰ ਸੀਗੇ ਉਹਨਾਂ ਨੂੰ ਨਾ ਤੇ ਕੋਈ ਜੌਬਸ ਹੋਈਆਂ।
ਪਰ ਲੇਕਿਨ ਉਹਨੇ ਬੀਜੇਪੀ ਨੇ ਦਾਅਵੇ ਕੀਤੇ ਨੇ, ਵੱਡਾ ਰੋਜ਼ਗਾਰ ਦਿੱਤਾ ਸੀ।
ਉਹ ਭਾਜੀ ਉਹ ਦਾਅਵੇ ਹੀ ਨੇ, ਜਿਹੜਾ ਰਿਕਾਰਡ ਜੇ ਚੱਕੋਗੇ ਤਾਂ ਰਿਕਾਰਡ ਹੀ ਜਿਹੜਾ ਆਪਣਾ ਜ਼ਮੀਨੀ ਸਤਰ ਹੈ ਉੱਥੇ ਕੁਝ ਹੋਇਆ ਨਹੀਂ, ਉੱਤੇ ਉੱਤੇ ਬਸ ਯੋਜਨਾਵਾਂ ਹੋ ਗਈਆਂ, ਸਕੀਮਸ ਹੋ ਗਈਆਂ, ਉਹੀ ਨੇ ਉਹਨਾਂ ਕੋਲ ਬੋਲਣ ਲਈ।
ਸੋ ਬਿਲਕੁਲ ਜੀ, ਉਹਨਾਂ ਨੇ ਕਿਹਾ ਵੀ ਜਿਹੜਾ ਵਿਕਾਸ ਹੈ ਬੀਜੇਪੀ ਨੇ ਕੱਲਾ ਬੋਰਡਾਂ ਤੇ ਮਸ਼ਹੂਰੀਆਂ ਵਿੱਚ ਹੀ ਦਿਖਾਇਆ ਹੈ, ਵੀ ਇਹ ਤਾਂ ਉਹਨਾਂ ਨੂੰ ਹੁਣ 8 ਤਰੀਕ ਨੂੰ ਹੀ ਪਤਾ ਲੱਗੇਗਾ ਵੀ ਆਖਰ ਕੁੰਡੀਆਂ ਦੇ ਸਿਰ ਅੜ ਗਏ ਨਿੱਤਰੂ ਵੜੇਵੇਂ ਥਾਣੇ। ਬਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।